ਜਿੱਥੇ ਇੱਕ ਪਾਸੇ ਪੂਰੇ ਦੇਸ਼ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ, ਉੱਥੇ ਹੀ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ Bhagwant mann ਸਰਕਾਰ ਤੇ ਖੂਬ ਨਿਸ਼ਾਨੇ ਸਾਧੇ ਤੇ ਕਿਹਾ ਕਿ ਸਟੇਜ ਚਲਾਉਣ ਤੇ ਸਟੇਟ ਚਲਾਉਣ ਦੇ ਵਿੱਚ ਫਰਕ ਹੈ। ਤੇ ਨਾਲ ਹੀ ਉਹਨਾਂ ਨੇ ਬਜਟ ਸੈਸ਼ਨ ਤੇ ਵੀ ਨਿਸ਼ਾਨਾ ਸਾਧਿਆ ਕਿ ਬਜਟ ਸੈਸ਼ਨ ਦੇ ਵਿੱਚ ਨਾ ਤਾਂ ਔਰਤਾਂ ਲਈ 1000 ਰੁਪਏ ਦੀ ਤਜਵੀਜ਼ ਰੱਖੀ ਗਈ ਤੇ ਨਾ ਹੀ ਕੋਈ ਵੱਡਾ ਐਲਾਨ ਕੀਤਾ ਗਿਆ।
ਲੁਧਿਆਣਾ ਦੇ ਵਿੱਚ ਅੱਜ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਮੌਕੇ ਤੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਸ਼ਿਵਾਲਿਆ ਦੀ ਸਥਾਪਨਾ ਕੀਤੀ ਗਈ ਹੈ ਤੇ ਨਾਲ ਨਾਲ ਇੱਥੇ ਮੂਰਤੀ ਸਥਾਪਨਾ ਹੋਈ ਹੈ। ਜਦੋਂ ਸਾਡੀ ਸਰਕਾਰ ਸੀ, ਇੱਥੋਂ ਦੇ MLA ਸਾਹਿਬ ਡਾਵਰ ਸਾਹਿਬ, ਉਹਨਾਂ ਨੇ ਨਾਲ ਮਿਲ ਕੇ 1 ਕਰੋੜ ਰੁਪਏ ਦੀ ਇੱਥੇ ਗ੍ਰਾਂਟ ਦਿੱਤੀ ਸੀ। ਉਹਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਬਿਲਡਿੰਗ ਇੱਥੇ ਬਣੀ ਹੈ। ਅੱਜ ਮੈਨੂੰ ਵੀ ਇਸ ਕਰਕੇ ਇਸ ਪਵਿੱਤਰ ਦਿਹਾੜੇ 'ਤੇ ਬੁਲਾਇਆ ਗਿਆ ਹੈ। ਬਹੁਤ ਸੁੰਦਰ ਬਿਲਡਿੰਗ ਜਿਹੜੀ ਇਹਨਾਂ ਨੇ ਬਣਾਈ ਹੈ। ਮੈਨੂੰ ਲੱਗਦਾ ਕਿ ਜਿੰਨੀ ਗ੍ਰਾਂਟ ਸੀ, ਉਨੇ ਹੀ ਪੈਸੇ ਸ਼ਾਇਦ ਸੰਗਤਾਂ ਨੇ ਕੋਲ 'ਤੇ ਲਗਾਏ ਹੈ। ਸੋ ਇਸ ਸੁੰਦਰ ਇਮਾਰਤ ਦਾ, ਸ਼ਿਵਾਲਿਆ ਦੇ ਅੱਜ ਮੂਰਤੀ ਸਥਾਪਨਾ ਦਾ ਮੈਂ ਪੂਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਧੰਨਵਾਦ ਕਰਦਾ ਕਿ ਇਸ ਮੰਦਰ ਦੇ ਜਿੰਨੀ ਵੀ ਕਮੇਟੀ ਹੈ, ਉਹਨਾਂ ਨੇ ਮੈਨੂੰ ਵੀ ਇਸ ਦਿਨ 'ਤੇ ਯਾਦ ਰੱਖਿਆ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਜੀ, ਅੱਜ ਵਿਧਾਨ ਸਭਾ ਦਾ ਜੀ ਸੈਸ਼ਨ ਹੋਇਆ ਚ ਬਜਟ ਪਾਸ ਕੀਤਾ ਗਿਆ, ਮਹਿਲਾਵਾਂ ਲਈ ਕੁਝ ਨਹੀਂ ਰੱਖਿਆ ਗਿਆ, ਵਾਅਦੇ ਕਰਕੇ ਸਰਕਾਰ ਮੁੱਕਰ ਗਈ ਸਰ, ਕਿੱਦਾਂ ਦੇ?
ਦੇਖੋ, ਇਹ ਜਿਹੜਾ ਬਜਟ ਪੇਸ਼ ਹੋਇਆ, ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾਂ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ, ਹਰ ਰੋਜ਼ ਲੈ ਰਹੇ ਹੈ, ਲਗਭਗ 100 ਕਰੋੜ ਰੁਪਈਆ ਹਰ ਰੋਜ਼ ਦਾ ਪੰਜਾਬ 'ਤੇ ਹੋਰ ਕਰਜ਼ਾ ਚੜ੍ਹ ਜਾਂਦਾ, ਸਿਰਫ ਉਸ ਦਾ ਵਿਖਿਆਨ ਕੀਤਾ ਗਿਆ। ਕੋਈ ਰਾਹਤ, ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ। ਆਉਣ ਵਾਲੇ ਸਾਲ ਦੇ ਵਿੱਚ ਕੋਈ ਇਹਨਾਂ ਪਾਸ ਰੋਲ ਮਾਡਲ ਨਹੀਂ ਹੈ, ਕਿਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ, ਕਿਆ ਸੁਵਿਧਾਵਾਂ ਦੇਣੀਆਂ, ਕੁਛ ਵੀ ਵਿਖਿਆਨ ਨਹੀਂ ਕੀਤਾ ਗਿਆ। ਅਸਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੇ ਤੌਰ 'ਤੇ ਇਹ ਸਰਕਾਰ ਚੱਲ ਰਹੀ ਹੈ। ਪੰਜਾਬ ਦੇ ਵਿੱਚ ਪੈਸੇ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਉੱਪਰ 'ਤੇ ਲਿਫਾਫੇਬਾਜ਼ੀ, ਬਿਲਡਿੰਗਾਂ ਨੂੰ ਰੰਗ ਕਰਕੇ ਦਿਖਾਈ ਜਾਂਦੇ ਆ, ਲੇਕਿਨ ਹੈ ਕੁਛ ਨਹੀਂ। ਪੰਜਾਬ ਨੂੰ ਦੇਣ ਨੂੰ ਇਹਨਾਂ ਪਾਸ ਕੁਛ ਨਹੀਂ। ਔਰਤਾਂ ਨੂੰ ਅੱਜ ਉਮੀਦ ਸੀ ਕਿ ਸ਼ਾਇਦ ਹੁਣ ਤੋਂ 1000 ਰੁਪਈਆ ਦੇ ਦੇਣ, ਲੇਕਿਨ ਉਹ ਵੀ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਗਿਆ, ਕੋਈ ਨਵੇਂ ਸਕੂਲਾਂ ਵਾਸਤੇ ਨਹੀਂ ਰੱਖਿਆ ਗਿਆ, ਨਵੇਂ ਹਸਪਤਾਲਾਂ ਵਾਸਤੇ ਨਹੀਂ ਕੁਝ ਰੱਖਿਆ ਗਿਆ। ਸਿਰਫ ਸਫੈਦੀਆਂ ਕਰਨ ਵਾਲੀ ਸਰਕਾਰ ਹੈ, ਇਹਦੇ ਵੱਲ ਪੱਲੇ ਕੁਛ ਨਹੀਂ ਹੈ। ਅਤੇ ਇਹ ਇੱਕ ਇਨਐਕਸਪੀਰੀਅੰਸਡ, ਜਿਨ੍ਹਾਂ ਨੂੰ ਕੋਈ ਤਜਰਬਾ ਹੀ ਨਹੀਂ ਹੈ, ਸਿਰਫ ਡਰਾਮੇਬਾਜ਼ੀ ਕਰਨ ਜਾਣਦੇ, ਇਸ ਤੋਂ ਇਲਾਵਾ ਕੁਛ ਨਹੀਂ।
ਸਰ, ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖਿਆ ਭਾਸ਼ਾ ਜਿਹੜੀ ਹੈ ਬੜੀ।
ਸਰ, ਭਾਸ਼ਾ ਕਿੱਦਾਂ ਦੀ ਦੇਖਦੇ ਹੋ, ਭਾਸ਼ਾ ਜਿਹੜੀ ਵਰਤੀ ਗਈ ਹੈ ਸੀਐਮ ਵੱਲੋਂ?
ਦੇਖੋ, ਜਿਹੜੀ ਇਕੱਲੇ ਇਕੱਲੇ ਦੁਨੀਆ ਨੇ ਦੇਖ ਲਈ ਹੈ, ਹੁਣ ਤੁਸੀਂ ਮੇਤੇ ਕਿਆ ਪੁੱਛਦੇ? ਮੈਂ ਪਹਿਲਾਂ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ ਦੇ ਵਿੱਚ ਫਰਕ ਹੈ। ਅੱਜ ਵੀ ਇਹ ਸਟੇਜ ਹੀ ਚਲਾਈ ਜਾ ਰਹੀ ਹੈ, ਸਟੇਟ ਚਲਾਉਣ ਦਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਹੈ।
ਦੀ ਸੈਂਟਰ ਗਵਰਨਮੈਂਟ ਵੱਲੋਂ
ਅੱਜ ਇੱਕ ਇਹ ਜਿਹੜਾ ਜਿੱਥੇ ਆਪਾਂ ਸਾਰੇ ਖੜ੍ਹੇ ਆ, ਇਹ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਵਿਸ਼ਵਕਰਮਾ ਮੰਦਿਰ ਪ੍ਰਾਚੀਨ ਸਭ ਤੋਂ ਪੁਰਾਣਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਿਸ਼ਵਕਰਮਾ ਭਵਨ ਹੈ, ਉਹ ਅੱਜ ਇਹ ਹੈ। ਅਤੇ ਮੈਨੂੰ ਬਹੁਤ ਦੱਸਣ ਦੇ ਵਿੱਚ ਖੁਸ਼ੀ ਹੋ ਰਹੀ ਹੈ ਕਿ ਇਸ ਮੰਦਿਰ ਦੇ ਵਿੱਚ ਅੱਜ ਜਿਹੜੀ ਮੂਰਤੀ ਸਥਾਪਨਾ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੀ ਮੂਰਤੀ ਦੀ ਸਥਾਪਨਾ ਹੋਈ ਹੈ। ਸੋ ਮੈਂ ਆਪਣੇ ਵੱਲੋਂ, ਇਹ ਸਾਰੀ ਮੰਦਿਰ ਕਮੇਟੀ ਵੱਲੋਂ ਵੀ ਸਾਰੇ ਜਿਹੜੇ ਵਿਸ਼ਵਕਰਮਾ ਵੰਸ਼ੀ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੀਗੇ, ਉਹਨਾਂ ਦੇ ਯਤਨਾਂ ਸਦਕਾ ਇਸ ਅਸਥਾਨ 'ਤੇ, ਇਸ ਪ੍ਰਾਚੀਨ ਮੰਦਿਰ 'ਤੇ, ਇਸ ਇਤਿਹਾਸਕ ਮੰਦਿਰ 'ਤੇ 5 ਸਾਲ ਜਿਹੜਾ ਰਾਜ ਪੱਧਰੀ ਸਮਾਗਮ ਹੈ ਵਿਸ਼ਵਕਰਮਾ ਜੀ ਮਹਾਰਾਜ ਦਾ, ਇਸ ਸਥਾਨ 'ਤੇ ਹੁੰਦਾ ਰਿਹਾ ਆ। ਸੋ ਉਹਨਾਂ ਦੇ ਬਹੁਤ ਵੱਡਾ ਉਪਰਾਲਾ ਕਰਕੇ ਇਸ ਭਵਨ ਲਈ 1 ਕਰੋੜ 40 ਲੱਖ ਰੁਪਇਆ ਉਦੋਂ ਕਾਂਗਰਸ ਸਰਕਾਰ ਸੀ, ਉਸ ਵੇਲੇ ਉਹਨਾਂ ਨੇ ਇਸ ਮੰਦਿਰ ਦੀ ਨਵ ਉਸਾਰੀ ਲਈ ਦਿੱਤਾ ਸੀਗਾ। ਅਤੇ ਉਦੋਂ ਹਰ ਸਾਲ ਕਾਂਗਰਸ ਦੇ ਜਿਹੜੇ ਸੀਨੀਅਰ ਮਿਨਿਸਟਰ ਹੈ ਸ਼ਾਮ ਸੁੰਦਰ ਅਰੋੜਾ, ਉਹ ਵੀ ਇੱਥੇ ਆਉਂਦੇ ਰਹੇ, ਔਰ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਉਹ ਜਿਹੜਾ ਅਖੀਰ ਸਮਾਗਮ ਹੋਇਆ 22 'ਚ, ਉਦੋਂ ਮਨਪ੍ਰੀਤ ਸਿੰਘ ਬਾਦਲ ਆਏ ਸੀਗੇ। ਸੋ ਮੈਂ ਹੁਣ ਵੀ ਜਿਹੜੀ ਸਰਕਾਰ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮੰਦਿਰ ਦਾ ਬਹੁਤ ਵੱਡਾ ਜਿਹੜਾ ਕੰਮ ਚੱਲ ਰਿਹਾ ਆ, ਅਤੇ ਇਸ ਮੰਦਿਰ ਲਈ ਉਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹ ਵੀ ਇੱਕ ਵਾਰ ਆਏ ਸੀਗੇ ਪਿਛਲੇ ਸਾਲ, ਅਤੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਆਪਣੀ ਸਰਕਾਰ ਵੱਲੋਂ ਇਸ ਇਤਿਹਾਸਕ ਮੰਦਿਰ ਲਈ ਕੁਛ ਆਪਣੇ ਅਖਤਿਆਰੀ ਫੰਡ 'ਚੋਂ, ਤਾਂ ਜੋ ਇਹ ਮੰਦਿਰ ਪੰਜਾਬ ਦਾ ਖੂਬਸੂਰਤ ਵਿਸ਼ਵਕਰਮਾ ਮੰਦਿਰ ਬਣ ਸਕੇ।